ਬਟਾਲਾ ਦੀ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਦੀਵਾਲੀ ਦੀ ਰਾਤ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਇਸ ਕਲੋਨੀ ਦੇ ਨਜ਼ਦੀਕ ਇੱਕ ਕਬਾੜ ਦਾ ਗੋਦਾਮ ਹੈ ਜਿਸ ਵਿੱਚ ਅਚਾਨਕ ਹੀ ਅੱਗ ਲੱਗ ਗਈ ਤੇ ਅੱਗ ਪੂਰੀ ਤਰ੍ਹਾਂ ਦੇ ਨਾਲ ਮਚ ਗਈ ਅੱਗ ਦੀ ਖਬਰ ਫੈਲਣ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਕਬਾੜ ਦਾ ਗੋਦਾਮ ਸੰਗਣੀ ਆਬਾਦੀ ਵਿੱਚ ਹੋਣ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ ਮੌਕੇ ਤੇ ਬਟਾਲਾ ਫਾਇਰ ਬ੍ਰਿਗੇਡ ਦੀ ਟੀਮ ਨੂੰ ਬੁਲਾਇਆ ਗਿਆ ਹੈ ਭਾਰੀ ਜਦੋਂ ਜਹਿਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਮਾਲਕ ਰਗਵ ਨੇ ਦੱਸਿਆ ਹੈ ਕਿ ਅੱਗ ਲੱਗਣ ਨਾਲ ਉਨ੍ਹਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ ਅੱਗ ਲੱਗਣ ਦਾ ਕਾਰਨ ਆਤਿਸ਼ਬਾਜੀ ਦੇ ਚੰਗਿਆੜੇ ਵੀ ਹੋ ਸਕਦੇ ਨੇ ਬਟਾਲਾ ਵਿਧਾਇਕ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਮੌਕੇ ਤੇ ਪਹੁੰਚੇ ਨੇ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਅਤੇ ਫਾਇਰ ਬ੍ਰਿਗੇਡ ਦੀ ਟੀਮ ਦੇ ਸਹਿਯੋਗ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਫਾਇਰ ਅਫਸਰ ਨੀਰਜ ਸ਼ਰਮਾ ਨੇ ਦੱਸਿਆ ਕਿ ਆਤਿਸ਼ਬਾਜ਼ੀ ਦੇ ਚੰਗਿਆੜਿਆਂ ਕਾਰਨ ਵੀ ਅੱਗ ਲੱਗੀ ਹੋ ਸਕਦੀ ਹੈ। ਉਹਨਾਂ ਦੱਸਿਆ ਹੈ ਕਿ ਗੋਦਾਮ ਦੇ ਅੰਦਰ ਪਲਾਸਟਿਕ ਟਾਇਰ ਅਤੇ ਹੋਰ ਜਲਣਸ਼ੀਲ ਪਦਾਰਥ ਸਨ ਜਿਸ ਕਰਕੇ ਅੱਗ ਦੇ ਭਾਂਬੜ ਜ਼ਿਆਦਾ ਮੱਚੇ ਸਨ। ਫਿਲਹਾਲ ਅੱਗ ਤੇ ਪੂਰੀ ਤਰ੍ਹਾਂ ਦੇ ਨਾਲ ਕਾਬੂ ਪਾ ਲਿਆ ਗਿਆ ਇਸ ਬੰਦ ਵਿੱਚ ਹੋਰ ਕੀ ਕੁਝ ਬਿਆਨਿਆ ਗਿਆ ਹੈ ਤੁਹਾਨੂੰ ਵੀ ਸੁਣਾਉਂਦੇ ਆ ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ ਇਹ ਖਵਾੜਿਆ ਜੀ ਇਹਨਾਂ ਦਾ ਜਿੱਦਾਂ ਉਹ ਗੱਤਾ ਲਾ ਲੋ ਰੱਤਾ ਆਈਟਮ ਲਾ ਲੋ ਜਾਂ ਲੋਹਾ ਆਈਟਮ ਲਾ ਲੋ ਕਿਸ ਤਰ੍ਹਾਂ ਅੱਗ ਲੱਗੀ ਆ ਅੱਗ ਉਹ ਜੋ ਮੇਰੇ ਸਾਹਬ ਨਾਲ ਜੋ ਸਵਾਬ ਨਾਲ ਬਣਿਆ ਵਾ ਉਹ ਜਿੱਦਾਂ ਰੋਟੇਟ ਉੱਤੇ ਜਾਂਦਾ ਵਾ ਤੇ ਰੋਟੇਟ ਜਦੋਂ ਥੱਲੇ ਆ ਰਿਹਾ ਉਹ ਚ ਮਾੜਾ ਮੋਟਾ ਚੰਗੜਾ ਰਹਿੰਦਾ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਫਾਇਰ ਵਧੀ ਹੈ ਜੀ ਸਰਕਾਰੀ ਦੁਕਾਨ ਸੀ ਇਹ ਜੀ ਕਨੈਕਟ ਹੋ ਰਿਹਾ ਇਹਨੂੰ ਪੰਜਾਬੀ ਚ ਆਪਾਂ ਖਵਾੜੀਆ ਕਹਿ ਦਿੰਦੇ ਆ ਜੀ ਇਹਦੀ ਜਗ੍ਹਾ ਦੁਕਾਨ ਚ ਕਹਿਣਾ ਇਹ ਜੀ ਆਪਣਾ ਰਾਧਾ ਰਿਸ਼ਨਾ ਅਲੋਨੀ ਪੈਂਦੀ ਹੈ ਜੀ ਤੇ ਰਾਧਾ ਰਾਧਾ ਰਿਸ਼ਨਾ ਅਲੋਨੀ ਦੇ ਵਿੱਚ ਇਹ ਸੁਸਾਇਟੀ ਹੈ ਕਾਰਨ ਦਾ ਪਤਾ ਲੱਗਾ ਕਾਰਨ ਸਰ ਜੋ ਬਾਕੀ ਫਾਇਰ ਬ੍ਰਿਗੇਡ ਵਾਲੇ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਚ ਗੱਲਬਾਤ ਕਰ ਰਹੇ ਆ ਇਹੀ ਆ ਰਣ ਆ ਬਟ ਮਤਲਬ ਇਹਦੇ ਚ ਸੱਚੇ ਆ ਜਿਨ੍ਹਾਂ ਦੀ ਇਹ ਦਾਨਦਾਰੀ ਆ ਉਹਨਾਂ ਵੱਲੋਂ ਇਸ ਪ੍ਰਤੀਜੀੜਾ ਵਾ ਕੋਈ ਵੀ ਉਹਨਾਂ ਦਾ ਕੋਈ ਅਸੂਰ ਹੈ ਨਹੀਂ ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵ ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ ਬਟ ਇਹਦੇ ਵਿੱਚ ਦੀ ਅ ਵੀ ਜਦੋਂ ਆਪਾਂ ਪਹੁੰਚੇ ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ ਬਟ ਮੋਟਕੇ ਤੇ ਐਮ ਐਲ اے ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਅੱਛੀਨ ਬਟਾਲਾ ਇਲੈਕਟ੍ਰਿਸਿਟੀ ਨੂੰ ਅੱਗੇ ਲਾਈਟਾਂ ਵੀ ਬੰਦ ਕਰਾਤੀਆਂ ਸੋ ਦੈਟ ਇਸੇ ਹੋਰ ਦਾ ਨੁਕਸਾਨ ਨਾ ਹੋਵੇ ਤੇ ਇਹ ਸਾਡਾ ਭਰਾ ਵਾ ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਨੇ ਇਹ ਸਾਡਾ ਪਰਿਵਾਰ ਆ ਇਹ ਕੀ ਨਾਮ ਹੈ ਮੇਰਾ ਆਪਾਂ ਇਹਨਾਂ ਦੇ ਨਾਮ ਹੈ ਰਾਗਵ ਜੀ ਇਹ ਕੀ ਨਾਮ ਹੈ ਤੁਹਾਡਾ ਡੀ ਦਾ ਜੀ ਐਨਐਮ ਐਂਟਰਪ੍ਰਾਈਜ਼ਸ ਕਜੂਰੀ ਗੇਟ ਦੇ ਨਾਮ ਤੋਂ ਕਵਾੜ ਦੀ ਦੁਕਾਨ ਸੀ ਵਸੇ ਹਟੀ ਆ ਜਾਈ ਸੀ ਕਮਰੇ ਇੱਕ ਕਮਰੇ ਆਈ ਸੀ ਜੀ ਹਾਂਜੀ ਹਾਂਜੀ ਕਿੰਨੇ ਵਜੇ ਤੁਹਾਨੂੰ ਦਈ ਹੈ ਇਹ ਕੁ 6 ਵਜੇ ਦੇ ਲੱਗੇ ਤੇ ਕਿਸ ਤਰ੍ਹਾਂ ਪਤਾ ਲੱਗਾ ਅੱਜ ਲੱਗੀ ਹੈ ਨੇਬਰਸ ਦਾ ਫੋਨ ਆਇਆ ਸਾਨੂੰ ਕਿ ਕੀ ਕਿ ਸਮਾਨ ਅੰਦਰ ਕੀ ਪਿਆ ਦਾ ਜੀ ਜਿਹੜਾ ਕ੍ਰਾਫਟ ਦਿੱਤਾ ਪਿਆ ਦਾ ਸੀ ਹੋਰ ਵੀ ਕਾਫੀ ਆਈਟਮਾਂ ਸੀ ਪਲਾਸਟਿਕ ਵਗੈਰਾ ਗ੍ਰਿਪ ਕਿੰਨੇ ਕੁ ਲੱਖ ਦਾ ਸਮਾਨ ਹੋ ਗਿਆ ਹੋ ਸਕਦਾ 3-4 ਲੱਖ 5 ਲੱਖ ਦਾ ਇਸੇ ਪਿੱਛੇ ਲੋਹਾ ਭਗਾ ਕੇ ਤੇ ਘਟੋ ਘਟ 3-40 ਲੱਖ ਦਾ ਹੋ ਸਕਦਾ ਕੁਝ ਨਹੀਂ ਬਜਿਆ ਅੰਤਰ ਕੁਝ ਨਹੀਂ ਨੁਕਸਾਨ ਬਹੁਤ ਹੋਇਆ ਤਾਂ ਕਿੰਨੇ ਕਹਿੰਦੇ ਨੁਕਸਾਨ ਲੱਗਦਾ ਤੁਹਾਨੂੰ ਭਾਈ ਇਹਦੇ ਸਵੇਰੇ ਦੇਖ ਕੇ ਪਤਾ ਲੱਗੂਗਾ ਪਰ ਜਿੱਥੇ ਤੱਕ ਮੈਨੂੰ ਲੱਗਦਾ 10-15 ਲੱਖ ਦਾ ਤੇ ਇੱਧਰ-ਉੱਧਰ ਹੀ ਲੱਗਾ ਹੋਇਆ ਜਿਹੜਾ ਵੱਲ ਗਿਆ ਹੋਣਾ ਆਪਣਾ ਨਾਮ ਦੱਸ ਦਿਓ ਰਾਗਵੀ ਬਿਲਕੁਲ ਸਾਰੇ ਇੱਕ ਟਿਕਟ ਵਹੀ ਹੈ ਤੇ ਕਿਸ ਚੀਨ ਵਗ ਲੱਗ ਹਾਂਜੀ ਇੱਥੇ ਜੀ ਆਪਣਾ ਇੱਕ ਸਾਡੇ ਕੁਆਰਡ ਦਾ ਕੰਮ ਕਰਦੇ ਨੇ ਉਹਨਾਂ ਦਾ ਗੜਾਉਣਾ ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਨਾਲ ਦੀਵਾਲੀ ਦਾ ਤੇ ਹਰ ਬਣਾਉਂਦੀ ਆਪਣਾ ਪ੍ਰਿਆਸ ਕਰ ਰਹੇ ਸੀ ਔਰ ਅੱਜ ਇੱਕ ਬਹੁਤ ਹੀ ਬਿਆਨਕ ਘਟਨਾ ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕੁਆਰਡ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ ਔਰ ਅੱਗ ਇਸ ਤਰੀਕੇ ਦੀ ਬਿਆਨਕ ਅੱਗ ਸੀ ਜੋ ਮੈਂ ਸੀਨ ਦੇਖਿਆ ਹੈ ਕੀ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ ਐਮਐਲਏ ਸਾਹਿਬ ਵੀ ਯਾਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਹਾਦਸਾ ਵੀ ਘਟਣਾ ਨਾ ਘਟੇ ਔਰ ਸਾਰਾ ਫਾਇਰ ਬ੍ਰਿਗੇਡਰ ਪੁਲਿਸ ਡਿਪਾਰਟਮੈਂਟ ਨੂੰ ਚੁਕਨਾ ਕੀਤਾ ਹੋਇਆ ਸੀ ਕਿ ਤੁਸੀਂ ਆਪਣਾ ਮਹਾਜਨ ਸਾਹਿਬ ਦੇ ਜਿਹੜਾ ਗੋਡਾਊਨ ਦੇ ਵਿੱਚ ਅੱਗ ਲੱਗ ਗਈ ਹੈ ਸੋ ਐਮਐਲਏ ਸਾਹਿਬ ਨੂੰ ਫੋਨ ਕੀਤਾ ਔਰ 5 ਮਿੰਟ ਦੇ ਵਿੱਚ ਵਿੱਚ ਹੀ ਫਾਇਰ ਬ੍ਰਿਗੇਡਰ ਗੱਡੀਆਂ ਇੱਥੇ ਪਹੁੰਚ ਗਈਆਂ ਔਰ ਜਿਸ ਤਰੀਕੇ ਦੀ ਅੱਗ ਸੀ ਮੈਂ ਸਮਝ ਨਹੀਂ ਆ ਕਿ ਇਹ ਬਹੁਤ ਕਿ ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ ਸਾਡੇ ਆਲਦਵਾਲੇ ਸਾਰੀ ਕਲੋਨੀ ਦਾ ਸੋ ਫਾਇਰ ਬ੍ਰਿਗੇਡ ਵਾਲਿਆਂ ਦੇ ਜਿੰਨੇ ਵੀ ਕਰਮਚਾਰੀ ਨੇ ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਨਾ ਕਿ ਉਹਨਾਂ ਨੇ ਬਹੁਤ ਬਿਹਨਤ ਦੇ ਨਾਲ ਔਰ ਸਾਰੀ ਕਲੋਨੀ ਨਿਵਾਸੀਆਂ ਦੀ ਮਿਹਨਤ ਸਦਕਾ ਇਹ ਅੱਗ ਦੇ ਕਾਬੂ ਪਾਇਆ ਗਿਆ ਔਰ ਜਾਨ ਮਾਲ ਦੀ ਹਫਾਜ਼ਤ ਕੀਤੀ ਗਈ ਹੈ ਮਾਲ ਤੇ ਦੇਖੋ ਹਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਲੇਕਿਨ ਹੋ ਸਕਦਾ ਸੀ ਲੇਕਿਨ ਇਹ ਮੈਂ ਸਮਝੀ ਨਾ ਲੋਕਾਂ ਦੀ ਕੋਸ਼ਿਸ਼ ਔਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਇਹ ਬੜਾ ਬਹੁਤ ਵੱਡਾ ਹਾਦਸਾ ਟਲ ਗਿਆ ਇਹ ਜੀ ਕਬਾੜ ਦੀ ਦੁਕਾਨ ਅੰਦਰ ਸਟੋਰੇਜ ਆ ਇਹਦੇ ਚ ਗੱਤੇ ਦੀ ਆ ਟਾਇਰਾਂ ਦੀ ਆ ਪਲਾਸਟਿਕ ਦੀ ਆ ਤੇ ਆਤਸ਼ਬਾਜੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ ਲੇਕਿਨ ਥੋੜਾ ਜਿਹਾ ਰਬਟ ਕਰਕੇ ਧੂਏ ਕਰਕੇ ਦਿੱਕਤ ਆ ਰਹੀ ਹੈ ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨੀਆਂ ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ ਯੂਫਲ ਕਰਨ ਸਰ ਇਹ ਹੀ ਪਟਾਕਿਆਂ ਨਾਲ ਹੀ ਲੱਗੀ ਆ ਹਤਿਸ਼ਬਾਜੀ ਜਾਂ ਡਿੱਗਰ ਨਾਲ ਜਾਂ ਸ਼ਾਰਟ ਸਰਕਟ ਨਾਲ ਹਲੇ ਉਹ ਕਨਫਰਮ ਲੱਗੀ ਕਿੰਨੀ ਤੱਕ ਹੁਣ ਤੱਕ ਕੰਮ ਪਾਇਆ ਗਿਆ ਹਾਂਜੀ ਕਿਹਦੇ ਕੀ ਸੰਗਣਾ ਇਲਾਕਾ ਸੀ ਕਿਹੜੀ ਜਗ੍ਹਾ ਤੇ ਜੇੜੀਆਂ ਦੀ ਆਫਰ ਆ ਪਾਜੀ ਇਲਾਕਾ ਸੰਗਣਾ ਵਾ ਥੋੜਾ ਜਆ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ ਕੰਮ ਕਰਨ ਦੇਣਾ ਹੁਣ ਕੋਈ ਕਹਿੰਦਾ ਉੱਥੇ ਲੱਜੇ ਕੋਈ ਕਹਿੰਦਾ ਇੱਥੇ ਕੰਮ ਕਰ ਰਹੇ ਆ ਲੜਕੇ ਮੈਂ ਥੋੜਾ ਜਆ ਕੰਮ ਕਰਾ ਲੀਆ ਤੇ ਫਿਰ ਉਸ ਤੋਂ ਬਾਅਦ ਕਿੰਨੇ ਕ ਪਹਿਨਦਾ ਜੀ ਪਿਆਣਕ ਸਰ ਆ ਤੁਹਾਡੇ ਸਾਹਮਣੇ ਹੀ ਆ ਧੂਆਂ ਜਿਆਦਾ ਵਾ ਕੌਲਾ ਹਾਂਜੀ ਹਾਂਜੀ ਕੰਟਰੋਲ ਚ ਹੈ ਕੰਟਰੋਲ ਹਾਂ ਆਮ ਦੱਸਦੇ ਹਾਂ ਹਾਂਜੀ ਮਰਨਾਏ ਐਸੇ ਗਿਤੇਂਦਰ ਸਿੰਘ ਪੀਸੀਆਰ ਡਿਊਟੀ ਤੇ ਆਪਣਾ ਕ੍ਰਿਸ਼ਨਨਗਰ ਅੱਗ ਲੱਗੀ ਮਹੱਲੇ ਚ ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਕੋਪੀ ਅਸਲ ਵਿੱਚ ਸਥਿਤੀ ਠੀਕ ਆ ਇੱਕ ਪੈ ਹੋਰ ਲਾਉਣੀ ਆ ਉਹ ਆਪਣਾ ਕਵਾੜੀਆਂ ਦੀ ਦੁਕਾਨ ਹੀ ਕੋਈ ਉਹਨਾਂ ਦੇ ਕੋਈ ਅਚਨਚੇਤ ਸ਼ਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਅੱਗ ਦੇ ਕਾਬੂ ਆਪ ਅੱਗ ਦੇ ਕਾਬੂ ਪਾ ਲਿਆ ਫਾਰਕ ਬਈ ਮੌਕੇ ਤੇ ਆਣ ਕੇ ਸਭ ਹੁਣ ਕਾਬੂ ਆ ਅੱਗ ਦੇ ਇਸ ਟਾਂ ਮੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ ਹਾਂ ਜੀ ਜੀ ਬਈ ਲਾਈਟ ਬੰਦ ਕਰਾਈ ਫਿਰ ਫਾਇਰ ਬ੍ਰਿਗੇਡ ਨੂੰ ਐ ਮੌਕੇ ਤੇ ਫੋਨ ਕਰਕੇ ਬੁਲਾ ਕੇ ਤਾਂ ਉਹਨਾਂ ਨੂੰ ਜਿਹੜੀ ਹੁਣ ਸਥਿਤੀ ਆ ਵਲੇ ਕੰਟਰੋਲ ਆ ਅੱਗ ਜਿਹੜੀ ਆ ਹਟਾ ਬੋਚ ਕਿੰਨੀ ਭਿਆਨਕ ਅੱਗ ਸੀ ਕਾਫੀ ਅੱਗੇ ਭੈਣ ਜਿਹੜੀ ਜਿਹੜੀ ਆ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਇਰ ਬ੍ਰਿਗੇਡ ਨੇ ਤੇ ਇਸ ਵੇਲੇ ਸਥਿਤੀ ਠੀਕ ਆ